ਆਏ ਨੂਰ, ਖੇਡਣ ਚੱਲੀਏ?
ਬਈ ਯਾਰ, ਕੀ ਦੱਸਾਂ ਯਾਰ, ਮੈਂ ਤਾਂ ਪੰਜ ਛੇ ਦਿਨਾਂ ਤੋਂ ਬਿਮਾਰ ਹੋ ਰਿਹਾ।
ਤੇ ਫਿਰ ਤੂੰ ਟੈਸਟ ਟੂਸਟ ਨਹੀਂ ਕਰਾਇਆ ਕੋਈ?
ਬਈ ਯਾਰ, ਟੈਸਟ ਹੀ ਬੜੇ ਮਹਿੰਗੇ ਐ।
ਆ ਜਾ, ਮੈਂ ਤੈਨੂੰ ਇੱਕ ਲੈਬੋਰਟਰੀ ਤੇ ਲੈ ਕੇ ਚੱਲਦਾ, ਉੱਥੇ ਵਧੀਆ ਘੱਟ ਰੇਟਾਂ 'ਚ ਟੈਸਟ ਹੁੰਦੇ ਨਾਲੇ ਵਧੀਆ ਮਸ਼ੀਨਾਂ ਨਾਲ।
ਲੈ ਬਾਈ, ਬੈਠ।
ਚੱਲ, ਆਹਾ ਬਈ ਸਿਮਰਨ ਲੈਬੋਰਟਰੀ ਆ, ਉਰੇ ਆਇਆ ਕਰ।
ਬਾਈ, ਇੱਥੇ ਆਇਆ ਕਰ।
ਆ ਜਾ।
ਲੈ ਲੈ ਬਾਈ, ਇੱਥੇ ਬੈਠ ਜਾ।
ਡਾਕਟਰ ਸਾਹਿਬ ਜੀ, ਕੀ ਡਿਸਕਾਊਂਟ ਹੈ ਜੀ ਫਿਰ ਅੰਮ੍ਰਿਤਧਾਰੀ ਸਾਨੂੰ?
ਅੰਮ੍ਰਿਤਧਾਰੀ ਵਾਸਤੇ ਚਾਲੀ ਪਰਸੈਂਟ ਛੂਟ ਆਪਣੀ ਦੁਕਾਨ ਤੇ, ਚਾਲੀ ਪਰਸੈਂਟ ਛੂਟ ਤੇ ਕਰਾਂਗੇ। ਹੋਰ ਵੀ ਕੋਈ ਕੋਈ ਮੰਨ ਲੈਸ ਕਰਦੇ ਆ ਆਪਾਂ, ਕੋਈ ਗੱਲ ਨਹੀਂ। ਪਰ ਪੇੜ ਨਹੀਂ ਹੁੰਦੀ ਤੇਰੇ ਨਾ ਨਹੀਂ।
ਨਾ। ਨਾ, ਮੇਰੇ ਕਰ ਲੂ।
ਉਹ ਥੋੜੀ ਜੀ
ਤੂੰ ਮੈਂ ਨਾ ਤਾਂ ਨਹੀਂ ਮੰਨ ਜਾਂਦਾ।
ਲੰਗਾ ਚੜਾਈਆਂ ਦੇ ਸਾਹਮਣੇ ਹੈ ਜੀ ਲੈਬ ਆਪਣੀ, ਐਚਡੀਐਫਸੀ ਬੈਂਕ ਤੇ ਸਾਹਮਣੇ ਓਮੀ ਡਾਕਟਰ ਹੈ ਜਿਹੜੇ ਕੁਰੰਗਾਲੀ ਵਾਲੇ ਓਮ ਪ੍ਰਕਾਸ਼ ਜੀ ਓਮੀ, ਉਹਨਾਂ ਦੇ ਸਾਹਮਣੇ ਬਿਲਕੁਲ। ਨੰਬਰ ਚੁਰਾਨਵੇਂ ਇੱਕ ਸੌ ਸਤਾਹਠ ਸਤਵੰਜਾ ਨੌਂ ਸੌ ਚਾਲੀ।
ਇੱਥੇ ਹੀ ਵਧੀਆ ਮਸ਼ੀਨਾਂ ਨਾਲ ਘੱਟ ਰੇਟਾਂ 'ਤੇ ਟੈਸਟ ਕਰੇ ਜਾਂਦੇ ਆ ਜੀ, ਜਿਵੇਂ ਆਹ ਜੀ।
ਦੇਖੋ।
ਘਰੋਂ ਵੀ ਸੈਂਪਲ ਕਲੈਕਟ ਕੀਤੇ ਜਾਂਦੇ ਆ ਤੇ ਆਹੀ ਕਾਰਡ ਹੈ ਜੀ।